ਪਿਛਲੇ ਕੁਝ ਸਮੇਂ ਤੋਂ ਅ, ਜਿਹੜਾ ਤਕਰੀਬਨ ਛੇ ਸੱਤ ਮਹੀਨਿਆਂ ਦਾ ਸਮਾਂ ਲਾ ਲਈਏ ਤਾਂ ਉਹਦੇ 'ਚ ਮੈਂ ਥੋੜ੍ਹਾ ਜਿਹਾ ਪੋਲੀਟੀਕਲੀ ਐਕਟੀਵਿਟੀਜ਼ ਤੋਂ ਪਰਾਂ ਸੀਗਾ, ਸੁੱਖ ਦੁੱਖ 'ਚ ਮੈਂ ਜਾਂਦਾ ਆਉਂਦਾ ਸੀਗਾ। ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ ਅਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ, ਬਟ ਅਸੀਂ ਸਾਰਿਆਂ ਨੇ, ਸਾਡੇ ਐਮ ਸੀ ਸਾਹਿਬ ਬੈਠੇ ਨੇ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ, ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਬੈਠੇ ਨੇ, ਸਰਪੰਚ ਸਾਹਿਬ ਹੋਰੀ, ਤਾਂ ਸਾਰਿਆਂ ਦਾ ਇਹੀ ਮੰਨਣਾ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਆ। ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ। ਇਹਦੇ 'ਚ ਜਿਹੜਾ ਲੋਕ ਨੇ ਉਹ ਅੱਜ ਕੱਲ੍ਹ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ, ਚਾਹੇ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੋਣ, ਚਾਹੇ ਸਟੇਟ ਗੌਰਮੈਂਟ ਦੀਆਂ ਸਕੀਮਾਂ ਹੋਣ। ਅੱਜ ਕੱਲ੍ਹ ਜੇ ਤੁਸੀਂ ਨੇ ਦੇਖਿਆ ਨੈਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ, ਪੋਜ਼ੀਟਿਵ ਘੱਟ ਚੱਲ ਰਹੀ ਆ। ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਅਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ 'ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ, ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਅਤੇ ਚਾਹੇ ਉਹ ਸੈਂਟਰ ਦੀਆਂ ਹੋਣ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗੌਰਮੈਂਟ ਆਫਿਸਿਸ ਦੇ ਵਿੱਚ ਯਾਨੀ ਕਿ ਜਿਹੜਾ ਤਾਲਮੇਲ ਕਰਕੇ ਆਪਦਾ ਕੰਮ ਕਰਵਾ ਸਕਣ। ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ, ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ, ਸਾਡਾ ਆਫਿਸ ਉਵੇਂ ਸੈਟਅਪ ਬਾਜ਼ਾਰ ਦੇ ਵਿੱਚ ਅਸੀਂ ਆਫਿਸ ਖੋਲ੍ਹਣ ਜਾ ਰਹੇ ਹਾਂ ਜੀ। ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਅਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਾਂਗੇ, ਅਸਲੀ ਜਿਹੜੀ ਸੇਵਾ ਯਾਨੀ ਕਿ। ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਪਰਾਂ ਹੋ ਕੇ ਅੱਜ ਤਾਂ ਲੋਕਾਂ ਦੇ ਬੈਨੀਫਿਟ ਲਈ, ਕਿਉਂਕਿ ਇੱਥੇ ਹੀ ਜੰਮਿਆ ਜੀ, ਇੱਥੇ ਹੀ ਪਲਿਆ, ਇੱਥੇ ਹੀ ਮਰਨਾ। ਅਤੇ ਪਹਿਲਾਂ ਜਿਵੇਂ ਥੋੜ੍ਹਾ ਜਿਹਾ ਇਹ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀਗਾ, ਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਔਰਗਨਾਈਜੇਸ਼ਨ ਨੂੰ ਸਟਰੋਂਗ ਕਰਨਾ, ਔਰਗਨਾਈਜੇਸ਼ਨ ਲਈ ਕੰਮ ਕਰਨਾ। ਅੱਗੇ ਥੋੜ੍ਹੇ ਦਿਨਾਂ ਤੱਕ ਜਿਹੜਾ ਮੈਂ ਕੱਲ੍ਹ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ, ਅਤੇ ਉਹ ਤੋਂ ਬਾਅਦ ਫਿਰ ਅਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜੀ, ਜਿਵੇਂ ਵੀ ਪਾਰਟੀ ਜੋ ਹੁਕਮ ਲਾਊਗੀ ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਅਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ।
ਐਮਐਲਏ ਸਾਹਿਬ, ਬਾਜਵਾ ਸਾਹਿਬ ਦਾ ਕਹਿਣਾ ਸੀ ਕਿ ਤੁਹਾਡੇ ਤੇ ਕਿੰਤੂ ਪਰੰਤੂ ਕੀਤਾ ਸੀ ਵੀ ਗੋਲਡੀ ਨੂੰ ਪਾਰਟੀ 'ਚ ਨਹੀਂ ਐਂਟਰ ਹੋਣ ਦੇਣਾ, ਕਿ ਉਹ ਵਾਪਸੀ ਘਰ ਵਾਪਸੀ ਜਾਈ ਜਾਊਂਗੇ?
ਹਾਂ ਬਿਲਕੁਲ, ਦੇਖੋ ਬਾਜਵਾ ਸਾਹਿਬ ਸਾਡੇ ਸਤਿਕਾਰਯੋਗ ਨੇ, ਐਲ ਓ ਪੀ ਸਾਹਿਬ ਨੇ। ਜਦੋਂ ਮੇਰਾ ਸਮਝ ਲਓ ਜਿੱਥੇ ਪਿਆਰ ਹੁੰਦਾ ਉੱਥੇ ਥੋੜ੍ਹੀ ਤਕਰਾਰ ਵੀ ਹੋ ਜਾਂਦੀ ਆ। ਪਰਿਵਾਰ 'ਚ ਇੱਕ ਦੂਸਰੇ 'ਤੇ ਹੱਕ ਹੁੰਦਾ ਸਾਰਿਆਂ ਦਾ। ਉਹ ਮੇਰੇ ਵੱਡੇ ਨੇ ਜੀ, ਮੇਰੇ ਤੋਂ ਵੱਡੇ ਨੇ, ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ। ਅਸਲ ਉਦੋਂ ਕੀ ਹੋਇਆ ਸੀਗਾ, ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ, ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਲਓ ਕੁਛ ਕਿਹਾ ਸੀਗਾ, ਤਾਂ ਉਹਦਾ ਤੁਸੀਂ ਐਂ ਮੰਨ ਲਓ ਵੀ ਉਹ ਸਮਾਂ ਇਹੋ ਜਿਹਾ ਸੀਗਾ, ਮੈਂ ਮੈਨੂੰ ਵੀ ਓਨਾ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੰਨਾ ਮੈਂ ਉਹਨਾਂ ਦੀ ਗੱਲ 'ਤੇ ਕਰ ਲਿਆ। ਅਤੇ ਉਹ ਉਹ ਜਿਹੜਾ ਸਮਾਂ ਸੀਗਾ ਉਹ ਇੱਕ ਇਹੋ ਜਿਹਾ ਦੌਰ ਸੀਗਾ। ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ੍ਹ 'ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲੇ ਜਾ ਕੇ, ਅਤੇ ਉਹ ਵੱਡੇ ਨੇ ਅਤੇ ਮੈਨੂੰ ਉਹਨਾਂ ਤੋਂ ਕੋਈ ਗੁਰੇਜ਼ ਨਹੀਂ ਹੈਗਾ, ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀਅ ਹੁੰਦਾ, ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗੁਰੇਜ਼ ਨਹੀਂ। ਮੈਂ ਉਹਨਾਂ ਕੋਲੇ ਜਾ ਕੇ ਬਕਾਇਦਾ ਤੌਰ 'ਤੇ ਉਹਨਾਂ ਨਾਲ ਗੱਲਬਾਤ ਕਰਕੇ ਅਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ, ਕਿਉਂਕਿ ਮੈਨੂੰ ਵੀਹ ਸਾਲ ਹੋ ਗਏ ਜੀ ਇਸ ਔਰਗਨਾਈਜੇਸ਼ਨ ਦੇ ਨਾਲ ਜੁੜੇ ਨੂੰ, ਅਤੇ ਜਿਹੜਾ ਪਿਛਲਾ ਸਮਾਂ ਵੀ ਆ ਉਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ 'ਤੇ ਦੇਖਿਆ ਨਹੀਂ ਹੋਣਾ, ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ, ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ। ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ ਪੋਲੀਟੀਕਲੀ ਤੌਰ 'ਤੇ ਪਹਿਲੀ ਅਤੇ ਆਖਰੀ ਗਲਤੀ ਸੀ, ਗਲਤੀ ਕਹਿ ਸਕਦੇ ਹਾਂ, ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ, ਕਿਉਂਕਿ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਤਾਂ ਐਮ ਪੀ ਲੜਨਾ ਹੀ ਨਹੀਂ ਸੀ ਚਾਹੁੰਦਾ, ਮੈਂ ਤਾਂ ਪੰਜਾਬ ਸਟੇਟ ਦੀ ਪੋਲੀਟਿਕਸ ਕਰਨਾ ਚਾਹੁੰਦਾ ਸੀ। ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜ, ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੈਨੂੰ ਨਾਲ ਅਸੀਂ ਚੌਵੀ ਦੀ ਵੀ ਲੜਾਵਾਂਗੇ। ਸੋ ਇਹ ਚੀਜ਼ ਸੀ, ਉਹਦੇ ਬਤੌਰ ਹੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਅਜਿਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ, ਇਕੱਤੀ ਇਕੱਤੀ ਮੈਂਬਰਾਂ ਦੀ ਕਮੇਟੀ ਹੋਵੇ। ਅਤੇ ਸਾਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ ਤਕਰੀਬਨ ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ ਸੀ, ਇੱਕ ਸੌ ਵੀਹ ਬੰਦਿਆਂ ਦੀ ਕਮੇਟੀ ਸੀਗੀ। ਇਕੱਲੇ ਇਕੱਲੇ ਬੂਥ 'ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ, ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕਰਿਆ ਗਿਆ ਸੀ। ਅਤੇ ਬਹੁਤ ਜਿਹੜਾ ਮੈਂ ਸਮਝਦਾ ਕਿ ਗਰਾਊਂਡ ਲੈਵਲ 'ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ ਕਰੀ ਸੀ, ਅਤੇ ਅੱਗੇ ਵੀ ਅਸੀਂ ਜਿਹੜਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ।
ਤੁਸੀਂ ਸਿੱਖਣ ਨੂੰ ਕੀ ਮਿਲਿਆ?
ਕਾਂਗਰਸ ਦੇ ਵਿੱਚ
ਤੁਹਾਡਾ ਉਤਰਾਅ ਚੜ੍ਹਾਅ ਇਸ ਹਿਸਾਬ ਨਾਲ ਹੈਗਾ, ਕੀ ਸਿੱਖਣ ਨੂੰ ਮਿਲਿਆ ਵੀ ਤਿੰਨਾਂ ਚੰਗੇ ਮਾੜੇ ਦੀ ਪਹਿਚਾਣ ਹੋ ਗਈ ਜਾਂ ਪੋਲੀਟੀਕਲ ਤੌਰ ਤੇ ਸਟਰੋਂਗ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਬਹੁਤ ਸਟਰੋਂਗ ਹੁੰਦਾ ਸੋਢੀ ਸਾਹਿਬ ਬੰਦਾ। ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਆਲੇ ਦੁਆਲੇ, ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਕਿਸੇ ਮਾੜੇ ਦੌਰ 'ਚੋਂ ਗੁਜ਼ਰਦੇ ਹੁੰਦੇ ਹੋ, ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ, ਕਿਹੜੇ ਤੁਹਾਡੇ ਵੈਲਵਿਸ਼ਰ ਨੇ। ਸੋ ਇਹ ਚੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ। ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਯੂਨੀਵਰਸਿਟੀ ਤੋਂ ਬਾਅਦ ਮੈਂ ਖੁਦ ਕਿਸੇ ਲੀਡਰ ਦੇ ਰਾਹੀਂ ਮੈਂ ਪਾਰਟੀ ਨਹੀਂ ਸੀ ਜੁਆਇਨ ਕਰੀ। ਮੈਂ ਖੁਦ ਰਾਹੁਲ ਗਾਂਧੀ ਦੀ ਆਈਡੀਓਲੋਜੀ ਨੂੰ ਫੋਲੋ ਕਰਕੇ, ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ, ਮੇਰਾ ਇੰਸਟਾਗ੍ਰਾਮ ਦੇਖੋਗੇ ਜਾਂ ਪਿਛਲੇ ਛੇ ਮਹੀਨੇ ਦੇਖ ਲਓਗੇ, ਤਾਂ ਰਾਹੁਲ ਗਾਂਧੀ ਤੋਂ ਬਿਨਾਂ ਮੈਂ ਕਿਸੇ ਲੀਡਰ ਨੂੰ ਕਦੇ ਫੋਲੋ ਨਹੀਂ ਕਰਿਆ। ਹਮੇਸ਼ਾ ਉਹਨਾਂ ਉਹ ਮੇਰੇ ਪੇਜ 'ਤੇ ਬਤਾ ਮੈਂ ਉਹ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹੀ ਅਸਤੀਫਾ ਸੀ ਵੀ ਕੁਛ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ। ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ, ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ, ਚਾਹੇ ਧੂਰੀ ਵਾਲੀ ਇਲੈਕਸ਼ਨ ਹੋਵੇ, ਚਾਹੇ ਸੌਰੀ ਸਤਾਰਾਂ ਵਾਲੀ ਹੋਵੇ ਤੇ ਚਾਹੇ ਬਾਈ ਵਾਲੀ ਹੋਵੇ, ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿਯੰਕਾ ਗਾਂਧੀ ਜੀ ਆਏ ਸੀ।
ਇਹ ਸੁਣ ਦੇਖਣ 'ਚ ਇਹ ਆਇਆ ਜੀ, ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ ਵੀ ਇੱਕ ਦੋ ਤੁਸੀਂ ਪੰਜਾਬ ਪੱਧਰ ਤੇ ਤਾਂ ਲੀਡਰ ਬਣ ਚੁੱਕੇ ਹੋ, ਵੀ ਰਾਹੁਲ ਗਾਂਧੀ ਨੇ ਇੱਕ ਵੱਡੀ ਰੈਲੀ 'ਚ ਤੁਹਾਡਾ ਜ਼ਿਕਰ ਕੀਤਾ ਸੀ, ਇਹਨੂੰ ਕਿਵੇਂ ਦੇਖਦੇ ਹੋ ਵੀ ਬਾਕੀ ਤੁਹਾਡੀ ਨੇੜਤਾ ਰਾਹੁਲ ਗਾਂਧੀ ਨਾਲ ਜ਼ਿਆਦਾ ਜਾਂ ਤੁਹਾਨੂੰ ਕੋਈ ਥੋੜਾ ਕੱਦ ਹੋਰ ਵੱਧ ਚੁੱਕਿਆ?
ਨਹੀਂ, ਬਿਲਕੁਲ, ਉਹ ਦੇਖੋ, ਕੋਈ ਵੀ ਆਰਗੇਨਾਈਜੇਸ਼ਨ ਹੈ ਨਾ ਜਿਹੜੀ, ਇਹਨੂੰ ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਆ? ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ, ਜਦੋਂ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੈਚੁਰਲੀ ਆ, ਕਿਉਂਕਿ ਹੁਣ ਤੁਸੀਂ ਨੇ ਆ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ, ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ। ਤੇ ਐਤਕੀ ਜਿਹੜੀ ਇਹ ਸਾਡੀ ਪਾਰਟੀ ਦੀਆਂ, ਅਸੀਂ ਕੋਈ ਇਹਨੂੰ ਆਪਦੀ ਹਾਰ ਨਹੀਂ ਮੰਨਦੇ, ਇਹਦੇ 'ਚ ਬਹੁਤ ਪਲੈਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ, ਚਾਹੇ ਉਹ ਅਕਾਲੀ ਦਲ ਨੇ ਬੈਕਆਊਟ ਕਰਕੇ, ਚਾਹੇ ਉਹ ਬਾਕੀ ਪਾਰਟੀਆਂ ਨਾਲ, ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਅਹੁਦਿਆਂ 'ਤੇ ਨੇ ਜਾਂ ਇਲੈਕਟਡ ਨੇ, ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕਰੀ। ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਹ ਦਾਰੋਮਦਾਰ ਸੀਗਾ। ਤੇ ਜਦੋਂ ਸਮਾਂ ਇਹੋ ਜਿਹਾ ਹੋਵੇ ਤੇ ਸਾਡਾ ਫਿਰ ਫਰਜ਼ ਬਣਦਾ ਆਪਦੀ ਪਾਰਟੀ ਦੇ ਨਾਲ ਖੜਾ ਹੋਣ ਦਾ, ਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਤੌਰ 'ਤੇ ਇੱਕ ਉਹ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਆ।
ਜਿਵੇਂ ਗੋਲਡੀ ਜੀ, ਤੁਸੀਂ ਕਾਂਗਰਸ ਪਾਰਟੀ 'ਚ ਜਾਣ ਦੀ ਗੱਲ ਤੁਹਾਡੀਆਂ ਗੱਲਾਂ ਚੋਂ ਆ ਰਹੀ ਹੈ ਕਿ ਤੁਸੀਂ ਮੁੜ ਆਪਣੀ ਜਿਹੜੀ ਮਾਂ ਪਾਰਟੀ ਨਾਲ ਜੁੜਨ ਜਾ ਰਹੇ ਹੋ।
ਜੀ ਜੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.